ਹਾਂਜੀ ਦੋਸਤੋ, ਇੱਕ 2 BHK flat ਦੇ Budget ਦੇ ਵਿੱਚ ਤੁਹਾਡਾ ਆਪਣਾ ਸੁਪਨਿਆਂ ਦਾ ਘਰ ਹੋਵੇ ਤਾਂ ਤੁਹਾਡੀ ਇਹਨਾਂ ਦੋਨਾਂ ਦੇ ਵਿੱਚ ਕੀ ਚੁਆਇਸ ਹੋਵੇਗੀ?
नहीं, मैं नहीं मानता।
ਦੋਸਤੋ, ਇਸ ਵੀਡੀਓ ਵਿੱਚ ਮੈਂ ਤੁਹਾਡੀ ਚੁਆਇਸ ਸਿਲੈਕਟ ਕਰਕੇ ਤੁਹਾਨੂੰ ਦੱਸੂਗਾ। ਇਸ ਵੀਡੀਓ ਦੇ ਵਿੱਚ ਬਣੇ ਰਹੋ।
गाड़ी स्टार्ट कर।
ਹਾਂਜੀ ਦੋਸਤੋ, ਮੰਨਤ ਗਰੁੱਪ ਅੱਜ ਤੁਹਾਡੇ ਲਈ ਲੈ ਕੇ ਆਇਆ ਹੈਗਾ 2 BHK flat ਦੇ ਮੁੱਲ ਦੇ ਵਿੱਚ ਤੁਹਾਡੇ ਵਾਸਤੇ 110 ਗਜ਼ ਦੇ ਸਮਾਲ ਪਲਾਟ, ਜੋ ਕਿ ਤੁਹਾਡੇ Budget ਦੇ ਵਿੱਚ ਰਹੋਗੇ। ਇਸ ਦੀ ਲੋਕੇਸ਼ਨ ਹੋਊਗੀ ਖਰੜ ਤੋਂ ਕੁਰਾਲੀ ਮੇਨ ਹਾਈਵੇ। ਮੇਨ ਹਾਈਵੇ ਤੋਂ ਕੁਝ ਕੁ ਹੀ ਮੀਟਰ ਅੰਦਰ ਆਪਣਾ ਪ੍ਰੋਜੈਕਟ ਹੈ। ਇਸ ਦੇ ਵਿੱਚ ਆਪਣੇ ਕੋਲ ਛੋਟੇ Budget ਦੇ ਪਲਾਟ ਹੈ, ਜੋ ਕਿ ਇੱਕ 2 BHK flat ਦੇ ਮੁੱਲ ਦੇ ਤੁਹਾਨੂੰ ਪਲਾਟ ਮਿਲ ਜਾਣਗੇ। ਆਪਣੇ ਪਲਾਟ ਦੀ ਬਹੁਤ ਹੀ ਪ੍ਰਾਈਮ ਲੋਕੇਸ਼ਨ ਹੈ, ਜਿੱਥੋਂ ਤੁਸੀਂ 5 ਤੋਂ 10 ਮਿੰਟ ਹਾਈਵੇ ਤੇ ਜਾ ਕੇ ਚੰਡੀਗੜ੍ਹ ਪਹੁੰਚ ਸਕਦੇ ਹੈ। ਤੇ ਇਸ ਦੇ ਨੀਅਰ ਲੈਂਡਮਾਰਕ ਆਪਣਾ ਮੇਨ ਮਾਰਕੀਟ ਹੈ, ਅਮਾਇਰਾ ਦੇ ਸ਼ੋਰੂਮ ਹੈ ਤੇ ਸਾਰੇ ਹੀ ਬ੍ਰਾਂਡ ਨੀਅਰ ਹੈ, ਆਪਣੇ ਇਸ ਪ੍ਰੋਜੈਕਟ ਦੇ ਨੇੜੇ ਹੈ। ਇਹ ਆਪਣਾ ਸਾਰਾ ਹੀ ਪ੍ਰੋਜੈਕਟ ਖਰੜ ਕਮੇਟੀ ਤੋਂ ਪਾਸ ਹੈ ਤੇ ਇਸ ਦੇ ਵਿੱਚ ਆਪਾਂ ਸੀਵਰੇਜ ਪਾਣੀ ਸਾਰਾ ਕਨੈਕਟ ਕਰਾ ਦਿੱਤਾ ਹੈ ਤੇ ਲੌਕ ਟਾਇਲ ਵੀ ਆਪਾਂ ਲਗਾ ਕੇ ਦਿੰਦੇ ਤੇ ਟਰਾਂਸਫਾਰਮ, ਇਲੈਕਟ੍ਰਿਸਿਟੀ ਸਾਰਾ ਹੀ ਕੰਮ ਆਪਾਂ ਫਿਨਿਸ਼ ਕਰਾ ਕੇ ਦਿੰਦੇ ਹੈ। ਤੇ ਦੋਸਤੋ, ਇਸ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਹਾਂ ਪਲਾਟ ਦੀ। ਹੁਣ ਆਪਣੇ ਕੋਲ ਇੱਥੇ ਸਿਰਫ 8 ਤੇ 10 ਪਲਾਟ ਹੀ ਅਵੇਲੇਬਲ ਹੈ, ਜਿਨ੍ਹਾਂ ਦੀ ਡਾਇਮੈਂਸ਼ਨ ਹੈਗੀ ਹੈ 22 ਬਾਈ 45 ਤੇ 22 ਬਾਈ 46, ਜੋ ਕਿ 110 ਗਜ਼ ਤੇ 112 ਗਜ਼ ਤੇ 115 ਗਜ਼ ਤੱਕ ਹੀ ਬਣਦੇ ਹੈ। ਪਲਾਟ ਦੀ ਪ੍ਰੀ ਬੁਕਿੰਗ ਸਟਾਰਟ ਹੈ, ਤੁਸੀਂ 50,000 ਰੁਪਇਆ ਦੇ ਕੇ ਆਪਣਾ ਪਲਾਟ ਬੁੱਕ ਕਰਾ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸ ਦਿੰਦਾ ਚਾਹੁੰਦਾ, ਇੱਥੇ ਆਪਣੇ ਸਾਰੇ ਹੀ ਬੈਂਕਾਂ ਨਾਲ ਟਾਈ ਅਪ ਹੈ, ਸਰਕਾਰੀ ਹੋ ਚਾਹੇ ਪ੍ਰਾਈਵੇਟ, ਆਪਾਂ ਸਾਰੇ ਹੀ ਬੈਂਕਾਂ ਤੋਂ ਲੋਨ ਕਰਾ ਕੇ ਦੱਸ ਦਿੰਦਾ। ਬਾਕੀ ਦੋਸਤੋ, ਰਹੀ ਗੱਲ ਪ੍ਰਾਈਸ ਦੀ, ਪ੍ਰਾਈਸ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰੋ ਤੇ Mannat Group ਦੀ ਟੀਮ ਨਾਲ ਕੰਟੈਕਟ ਕਰੋ। ਤੇ ਐਦਾਂ ਦੀ ਹੋਰ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ, ਧੰਨਵਾਦ।